ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਨੂੰ ਖੋਲ ਕੇ ਪਰਖਦੇ ਹਾਂ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਦਾ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਲੁਧਿਆਣਾ ਪੱਛਮੀ ਵਿਧਾਨ ਸਭਾ ਜਿਮਨੀ ਚੋਣ ਦੇ ਨਤੀਜਿਆਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਮੋੜ ਲਿਆਂਦਾ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਜਿੱਤ ਨੇ ਜਿੱਥੇ ਪਾਰਟੀ ਦੀ ਸਥਿਤੀ ਨੂੰ ਮਜ਼ਬੂਤ ਕੀਤਾ ਹੈ, ਉੱਥੇ ਹੀ ਸਿਆਸੀ ਹਲਕਿਆਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਰਾਜ ਸਭਾ ਜਾਣ ਦੀਆਂ ਅਟਕਲਾਂ ਨੂੰ ਵੀ ਹਵਾ ਦਿੱਤੀ ਹੈ। ਵਿਰੋਧੀ ਧਿਰਾਂ ਨੇ ਦਾਅਵਾ ਕੀਤਾ ਸੀ ਕਿ ਸੰਜੀਵ ਅਰੋੜਾ ਦੀ ਜਿੱਤ ਦੇ ਨਾਲ ਰਾਜ ਸਭਾ ਦੀ ਸੀਟ ਖਾਲੀ ਹੋਵੇਗੀ, ਤਾਂ ਜਿਸ ਨੂੰ ਕੇਜਰੀਵਾਲ ਸਾਹਿਬ ਆਪਣੇ ਲਈ ਸੁਰੱਖਿਅਤ ਕਰਨਗੇ। ਹਾਲਾਂਕਿ ਜਿੱਤ ਤੋਂ ਬਾਅਦ ਦੇ ਵਿੱਚ ਕੇਜਰੀਵਾਲ ਨੇ ਇਹਨਾਂ ਕਿਆਸਰਾਈਆਂ ਨੂੰ ਸਿਰੇ ਤੋਂ ਹੀ ਰੱਦ ਕਰਦੇ ਹੋਏ ਇਹ ਸਪਸ਼ਟ ਕਰ ਦਿੱਤਾ ਕਿ ਉਹ ਰਾਜ ਸਭਾ ਨਹੀਂ ਜਾਣਗੇ। ਉਹਨਾਂ ਦੇ ਇਸ ਬਿਆਨ ਨੇ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ ਕਿ ਇਹ ਬਿਆਨ ਜਿੱਤ ਤੋਂ ਬਾਅਦ ਦੇ ਵਿੱਚ ਹੀ ਕਿਉਂ ਆਇਆ ਹੈ, ਪਹਿਲਾਂ ਕਿਉਂ ਨਹੀਂ ਆਇਆ ਇਹ ਬਿਆਨ, ਇਸ ਦੇ ਪਿੱਛੇ ਦੀ ਸਿਆਸਤ ਕੀ ਹੋ ਸਕਦੀ ਹੈ, ਇਸ ਦੇ ਉੱਤੇ ਆਪਾਂ ਅੱਜ ਗੱਲਬਾਤ ਕਰਾਂਗੇ। ਤਾਂ ਇਸ ਮਸਲੇ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੇੜਾ ਸਾਹਿਬ, ਜੇ ਗੱਲ ਕਰੀਏ ਤਾਂ ਲੁਧਿਆਣਾ ਪੱਛਮੀ ਵਿਧਾਨ ਸਭਾ ਜਿਮਨੀ ਚੋਣ ਜਿੱਤਣ ਤੋਂ ਬਾਅਦ ਦੇ ਵਿੱਚ ਕੇਜਰੀਵਾਲ ਸਾਹਿਬ ਬਾਰੇ ਜੋ ਵਿਰੋਧੀ ਸਿਆਸੀ ਕਿਆਸਰਾਈਆਂ ਆ ਰਹੀਆਂ ਸਨ, ਉਹਨਾਂ ਨੂੰ ਕੇਜਰੀਵਾਲ ਨੇ ਮੁੱਢੋਂ ਹੀ ਰੱਦ ਕਰਦਿਆਂ ਹੋਇਆਂ ਕਿਹਾ ਕਿ ਉਹ ਮੈਂਬਰ ਰਾਜ ਸਭਾ ਨਹੀਂ ਬਣਨਗੇ। ਇਸ ਗੱਲ ਦਾ ਇਜ਼ਹਾਰ ਉਹਨਾਂ ਨੇ ਜਿੱਤਣ ਤੋਂ ਬਾਅਦ ਦੇ ਵਿੱਚ ਹੀ ਕਿਉਂ ਕੀਤਾ, ਪਹਿਲਾਂ ਕਿਉਂ ਨਹੀਂ ਕੀਤਾ? ਇਸ ਜਿੱਤ ਦੇ ਪਿੱਛੇ ਆਮ ਆਦਮੀ ਪਾਰਟੀ ਦੀ ਕੀ ਸਿਆਸੀ ਰਣਨੀਤੀ ਸੀ ਅਤੇ ਕੇਜਰੀਵਾਲ ਦੇ ਇਸ ਬਿਆਨ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਕਿਹੜਾ ਸੁਨੇਹਾ ਸਿਰਜਿਆ ਜਾ ਰਿਹਾ ਹੈ? ਕੀ ਕਹਿਣਾ ਹੈ ਤੁਹਾਡਾ ਇਸ ਮੁੱਦੇ ਦੇ ਉੱਤੇ?
ਹੂੰ ਦੇਖੋ, ਜਿਹੜੀ ਅੱਜ ਦੇ ਨਾ ਹਾਲਾਤ ਆ ਉਹਦੇ ਸੰਦਰਭ 'ਚ ਸੋਚਦੇ ਆ ਜਦੋਂ ਆਪਾਂ, ਤੇ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਹੋਈਆਂ ਤੇ ਉਹਦੇ ਵਿੱਚ ਸਾਰਿਆਂ ਨੇ ਹੀ ਮਤਲਬ ਬਹੁਤ ਜ਼ੋਰ ਅਜ਼ਮਾਈ ਕੀਤੀ ਹੈਗੀ ਆ, ਤੇ ਉਹਦੇ ਵਿੱਚ ਸਰਕਾਰ ਜਿੱਤ ਗਈ ਹੈਗੀ ਆ।
ਹੂੰ ਜੀ।
ਸਰਕਾਰ ਨੇ ਜਿੱਤਣਾ ਹੁੰਦਾ ਤੇ ਕਿਉਂਕਿ ਸਰਕਾਰ ਸਰਕਾਰ ਹੀ ਹੁੰਦੀ ਨਾ।
ਹੂੰ ਹੂੰ
ਤੇ ਦੂਸਰੀ ਗੱਲ ਹੈਗੀ ਆ ਕਿ ਅੱਜ ਜਦੋਂ ਮਤਲਬ ਡੇਢ ਸਾਲ ਬਾਕੀ ਰਹਿੰਦਾ ਹੋਵੇ, ਅੱਜ ਜਿਮਨੀ ਚੋਣ ਜਿਹਨੂੰ ਸੈਮੀਫਾਈਨਲ ਕਿਹਾ ਜਾਂਦਾ ਹੋਵੇ, ਜੋ ਸਰਕਾਰ ਜਿੱਤਦੀ ਆ ਤੇ ਸਰਕਾਰ ਨੇ ਕੱਲ੍ਹ ਲੋਕਾਂ ਦੇ ਧੰਨਵਾਦ ਵਿੱਚ ਸੰਦੀਪ ਅਰੋੜਾ ਦੀ ਅਗਵਾਈ ਦੇ ਵਿੱਚ ਭਗਵੰਤ ਮਾਨ ਸਾਹਿਬ ਉੱਥੇ ਪਹੁੰਚੇ ਆ, ਪੂਰੇ ਪੰਜਾਬ ਦੇ ਵਰਕਰਾਂ ਨੂੰ ਲਿਜਾਏ ਆ ਉੱਥੇ, ਫਿਰ ਮਤਲਬ ਬਸੰਤੀ ਰੰਗ ਦੇ ਦੀ ਧੁਨ ਵੱਜੀ ਹੈਗੀ ਆ।
ਹੂੰ ਹੂੰ ਜੀ, ਹੂੰ ਹੂੰ ਹੂੰ
ਉਹਨਾਂ ਨੇ ਹਾਲਾਤ ਉਹ ਪੈਦਾ ਕੀਤੇ ਹੈਗੇ ਆ ਕਿ ਅਸੀਂ ਉੱਥੇ ਹੀ ਖੜ੍ਹੇ ਆ।
ਹੂੰ
ਇਹ ਸਾਬਤ ਕੀਤਾ ਕਿ ਅੱਜ ਬੇਸ਼ੱਕ ਵਿਰੋਧੀਆਂ ਵੱਲੋਂ ਮਤਲਬ ਪੱਬਾਂ ਭਾਰ ਜ਼ੋਰ ਲਾਇਆ ਗਿਆ, ਚਾਹੇ ਭਾਜਪਾ ਵਾ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਦਲ ਹੈਗਾ, ਲੇਕਿਨ ਉਹਨਾਂ ਨੇ ਪਿਛਲੀ ਜਿਹੜੀ ਚੋਣ ਸੀਗੀ ਜਦੋਂ ਗੋਗੀ ਜਿੱਤਿਆ ਸੀਗਾ, ਉਹਦੇ ਨਾਲੋਂ ਵੀ ਦੁੱਗਣੀਆਂ ਵੋਟਾਂ ਤੇ ਹਰਾਇਆ ਆਪਣੇ ਵਿਰੋਧੀ ਨੂੰ।
ਸਹੀ ਹੈ ਜੀ। ਹੂੰ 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 ਬਿਲਕੁਲ ਜੀ।
ਠੀਕ ਆ, ਅੱਗੇ ਪਚਵੰਜਾ ਸੌ ਤੇ ਹਰਾਈ, ਹੁਣ ਗਿਆਰਾਂ ਹਜ਼ਾਰ ਤੇ ਹਰੇ ਆ।
ਜੀ ਜੀ। ਹੂੰ ਬਿਲਕੁਲ।
ਉਹਨਾਂ ਨੇ ਦੱਸਿਆ ਕਿ ਜਿਹੜੀ ਸਾਡੀ ਹਰਮਨ ਪਿਆਰਤਾ ਅੱਗੇ ਨਾਲੋਂ ਦੁੱਗਣੀ ਹੋਈ ਆ।
ਹੂੰ
ਠੀਕ ਆ, ਭਾਵ ਕਿ ਇਹ ਵੀ ਸਾਬਤ ਕੀਤਾ ਹੈਗਾ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕਿ ਜਿਹੜੀਆਂ ਮੇਰੀਆਂ ਨੀਤੀਆਂ ਹੈਗੀਆਂ ਪੰਜਾਬ ਸਰਕਾਰ ਦੀਆਂ, ਉਹਨਾਂ ਨੂੰ ਲੋਕੀ ਪਸੰਦ ਕਰ ਰਹੇ ਆ।
ਹੂੰ ਹੂੰ ਜੀ ਹਾਂਜੀ।
ਰਿਜ਼ਲਟ ਵੀ ਇਹ ਦੱਸ ਰਿਹਾ। ਜੋ ਉੱਥੇ ਨਤੀਜੇ ਦੱਸ ਰਹੇ ਹੈਗੇ ਆ ਕਿ ਜਿਹੜਾ ਮਤਲਬ ਸੈਮੀ ਫਾਈਨਲ ਤੇ ਫਾਈਨਲ ਦਾ ਆਧਾਰ ਬਣ ਗਿਆ ਹੈਗਾ।
ਹੂੰ ਹਾਂਜੀ।
ਕਾਰਨ ਕੀ ਹੈਗੀ ਆ ਕਿ ਬੇਸ਼ੱਕ ਉੱਥੇ ਵਿਰੋਧੀ ਧਿਰਾਂ ਨੇ ਬੜਾ ਜ਼ੋਰ ਅਜ਼ਮਾਈ ਕੀਤੀ ਹੈਗੀ ਹੈ ਇਹ ਦੱਸਣ ਦੀ ਵੀ ਇਹ ਕਿਸਾਨ ਵਿਰੋਧੀ ਹੋਏ ਸਾਬਤ ਹੋਏ ਆ, ਕਿਸਾਨੀ ਸੰਘਰਸ਼ਾਂ ਦੇ ਉੱਪਰ ਪਿੱਠ ਦੇ ਮਤਲਬ ਥਾਪਣ ਦੀ ਬਜਾਏ ਨੇ ਪਿੱਠ ਛੁਰਾ ਮਾਰਿਆ।
ਹੂੰ ਹਾਂਜੀ।
ਦੱਸ ਰਹੇ ਕਿ ਸਾਰੇ ਮੁਲਾਜ਼ਮ ਵਰਗ ਕੋਈ ਸੁਖੀ ਨਹੀਂਗਾ।
ਹੂੰ
ਇਹ ਵੀ ਦੱਸਿਆ ਕਿ ਅਧਿਆਪਕ ਜਿਹੜੇ ਹੈਗੇ ਸਕੂਲਾਂ 'ਚ ਨਹੀਂ ਗੇ।
ਹੂੰ
ਇਹ ਵੀ ਦੱਸਿਆ ਗਿਆ ਕਿ ਮਤਲਬ ਕੋਈ ਵੀ ਨੀਤੀ ਉਹ ਵੀ ਹੜ੍ਹਾਂ ਦੇ ਵਿੱਚ ਜਿਹੜੀ ਆਈ ਸੀ ਵੀ ਮਤਲਬ ਮੁਰਗੀ ਤੋਂ ਲੈ ਕੇ ਬੱਕਰੀ ਤੱਕ ਮਰਨ ਦੇ ਪਏ ਕੋਈ ਨਹੀਂ ਪੰਜ ਮਿਲੀ।
ਹੂੰ ਮੁਆਵਜ਼ਾ ਵੀ ਮਿਲੂਗਾ। ਜੀ ਜੀ ਜੀ।
ਮਤਲਬ ਸਾਰਾ ਕੁਝ ਨੈਗੇਟਿਵ ਕਰਨ ਦੇ ਬਾਵਜੂਦ ਵੀ ਲੋਕਾਂ ਨੂੰ ਜਿਹੜੇ ਅੱਸੀ ਪਰਸੈਂਟ ਭਗਵੰਤ ਮਾਨ ਸਾਹਿਬ ਕਹਿੰਦੇ ਜਿਹੜੇ ਫ੍ਰੀ ਬਿਜਲੀ ਬਾਲਦੇ ਆ, ਉਹ ਮੇਰੇ ਨਾਲ ਖੜੇ ਆ।
ਹੂੰ ਹੂੰ ਜੀ ਜੀ।
ਠੀਕ ਆ। ਹੁਣ ਉਹਨਾਂ ਨੇ ਲੱਗਦਾ ਕਿ ਹਜ਼ਾਰ ਰੁਪਈਆ ਵਾਲਾ ਜਿਹੜਾ ਤੁਹਾਨੂੰ ਦੇਣਾ ਉਹ ਵੀ ਦੇ ਦੇਣਗੇ ਵੀ ਤਾਂ ਕਿ ਜਿਹੜੀਆਂ ਮੁਫਤ ਦੀਆਂ ਰੋੜੀਆਂ ਛਕਣ ਵਾਲੇ ਲੋਕ ਲਾਈਨ 'ਚ ਖੜ੍ਹ ਕੇ ਵੋਟ ਪਾਉਂਦੇ ਤੇ ਪਾਉਣ।
ਹੂੰ
ਉਹਨਾਂ ਨੂੰ ਪੰਜਾਬ ਕਿੰਨਾ ਕਰਜ਼ਾਈ ਹੋ ਗਿਆ ਤੇ ਬਾਰੇ ਸਰੋ ਕਰਨਗਾ।
ਹੂੰ ਜੀ।
ਲੇਕਿਨ ਦੂਸਰੀ ਗੱਲ ਹੈਗੀ ਆ ਕਿ ਇੱਕ ਮੈਂਬਰ ਰਾਜ ਸਭਾ ਚੁਣਾ ਨਹੀਂ ਬਣਦਾ, ਉਹ ਖਰਾਤ ਨਾਲ ਬਣਦਾ, ਪਾਰਟੀ ਆਪ ਬਣਾਉਂਦੀ ਹੈਗੀ ਵੀ ਕਿਸੇ ਦੇ ਮਤਲਬ ਜਿਹਦੇ ਸਿਰ ਤੇ ਹੱਥ ਰੱਖਣਾ ਰੱਖਤਾ।
ਹੂੰ ਜੀ।
ਸੰਜੀਵ ਅਰੋੜੇ ਦੇ ਸਿਰ ਤੇ ਹੱਥ ਰੱਖਿਆ ਸੀ, ਉਹ ਮੈਂਬਰ ਰਾਜ ਸਭਾ ਬਣੇ ਸੀ, ਬੜੇ ਉਦਯੋਗਪਤੀ ਆ, ਚੰਗੇ ਤਗੜੇ ਅਮੀਰ ਆਦਮੀ ਆ।
ਹਾਂਜੀ।
ਲੇਕਿਨ ਅੱਜ ਉਹਨਾਂ ਦੇ ਕੋਲੋਂ ਰਿਜ਼ਾਈਨ ਲੈ ਲਿਆ, ਲੈ ਲੈਣਾ ਹਜੇ ਵੀ ਤੁਸੀਂ ਅੱਜ ਵਿਧਾਨ ਸਭਾ 'ਚ ਅੱਜ ਐਮ ਐਲ ਏ ਬਣ ਜਾਓ।
ਹੂੰ ਜੀ ਜੀ। ਹੂੰ
ਇਹ ਬੜੀ ਵੱਡੀ ਗੱਲ ਆ।
ਹਾਂਜੀ।
ਤੇ ਉਹਦੇ ਨਾਲ ਹੀ ਕੇਜਰੀਵਾਲ ਸਾਹਿਬ ਵੱਲੋਂ ਉੱਥੇ ਇਹ ਗੱਲ ਕਹਿਣੀ ਲੋਕਾਂ ਨੂੰ ਕਿ ਤੁਸੀਂ ਮੈਨੂੰ ਐਮ ਐਲ ਏ ਦੇਣਾ, ਮੈਂ ਇਹਨੂੰ ਮੰਤਰੀ ਬਣਾਉਣਾ।
ਹੂੰ
ਲੇਕਿਨ ਉਹਨਾਂ ਦੇ ਇਸ ਕਹੇ ਦੇ ਉੱਪਰ ਫੁੱਲ ਚੜਾ ਰਹੇ ਆ ਭਗਵੰਤ ਮਾਨ।
ਹੂੰ
ਉਹ ਅੱਜ ਭਲਕੇ ਜਿਹੜਾ ਉਹਨਾਂ ਨੇ ਮਤਲਬ ਤਬਦੀਲੀ ਕਰਨੀ ਹੈ ਕੈਬਨਿਟ ਦੇ ਵਿੱਚ, ਉਹਦੇ ਵਿੱਚ ਉਹਨਾਂ ਨੂੰ ਇੱਕ ਚੰਗਾ ਵੀ ਮਤਲਬ ਇੱਕ ਮਤਲਬ ਵੀ ਪ੍ਰੋਟੋਕੋਲ ਮਿਲ ਜਾਣਾ ਹੈਗਾ।
ਜੀ।
ਜੇਕਰ ਉਹਨੂੰ ਚੰਗਾ ਮਿਲ ਜਾਂਦਾ, ਇੱਕ ਵਿਭਾਗ ਮਿਲ ਜਾਂਦਾ, ਚਾਹੇ ਇੰਡਸਟਰੀ ਮਿਲ ਜਾਂਦੀ ਆ ਜਾਂ ਮਤਲਬ ਅਰਬਨ ਮਿਲ ਜਾਂਦਾ ਹੈਗਾ, ਤੇ ਉਹ ਨਿਰਸੰਦੇਹ ਉਹ ਕੰਮ ਕਰਨਗੇ, ਉਹ ਖੁਸ਼ੀ ਵੀ ਹੋਣਗੇ, ਫਿਰ ਉਹਨੂੰ ਝੰਡੀ ਉਹਨਾਂ ਨੂੰ ਮਿਲ ਜੂਗੀ।
ਹਾਂਜੀ। ਹੂੰ ਬਿਲਕੁਲ। ਜੀ। ਹੂੰ
ਅੱਗੇ ਤੇ ਪਾਰਲੀਮੈਂਟ 'ਚ ਬੈਠੇ ਸੀ, ਹੁਣ ਝੰਡੀ ਵਾਲੀ ਕਾਰ ਇੱਥੇ ਪੰਜਾਬ 'ਚ ਹੋਊਗੀ।
ਜੀ ਜੀ।
ਲੇਕਿਨ ਜਿਹੜੀ ਤੁਸੀਂ ਗੱਲ ਕੀਤੀ ਕਿ ਕੇਜਰੀਵਾਲ ਸਾਹਿਬ ਬਾਰੇ ਪਹਿਲਾਂ ਇਹ ਕਿਆਸ ਰਾਈਆਂ ਸੀਗੀਆਂ ਸਿਆਸੀ, ਲੋਕੀ ਵਿਰੋਧ ਕਰਦੇ ਵੀ ਕੇਜਰੀਵਾਲ ਨੇ ਆਪਣੇ ਮਹਿਫੂਜ਼ ਕਰਨ ਲਈ ਉਹਨਾਂ ਰਿਜ਼ਾਈਨ ਕਰਵਾਇਆ ਤੇ ਉੱਥੇ ਜਾਣਾ ਚਾਹੁੰਦੇ ਆ।
ਹਾਂਜੀ। ਹੂੰ ਜੀ ਜੀ ਜੀ।
ਲੇਕਿਨ ਤੁਹਾਡਾ ਸਵਾਲ ਆ ਵੀ ਇਹ ਹੁਣ ਕੇਜਰੀਵਾਲ ਸਾਹਿਬ ਨੇ ਜਿੱਤਣ ਤੋਂ ਬਾਅਦ ਕਿਹਾ, ਪਹਿਲਾਂ ਕਿਉਂ ਨਹੀਂ ਕਿਹਾ?
ਹੂੰ ਬਿਲਕੁਲ, ਪਹਿਲਾਂ ਕਿਉਂ ਨਹੀਂ ਕਿਹਾ ਇਹਨਾਂ ਨੇ? ਜੀ।
ਕੇਜਰੀਵਾਲ ਸਾਹਿਬ ਨਾ ਬਹੁਤ ਡੂੰਘੇ ਆਦਮੀ ਆ।
ਹੂੰ
ਪਹਿਲੀ ਗੱਲ ਤੇ ਕੇਜਰੀਵਾਲ ਸਾਹਿਬ ਨੇ ਇਸ ਇਲੈਕਸ਼ਨ ਤੋਂ ਬਾਅਦ ਦੱਸਤਾ ਕਿ I am super C M of Punjab.
ਹੂੰ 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 ਜੀ।
ਠੀਕ ਆ, ਮਤਲਬ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਹੈ ਕਿ ਮੇਰੇ ਗੁਰੂਦੇਵ ਹੈਗੇ ਆ, ਮੈਨੂੰ ਉਹ ਚਲਾਉਂਦੇ ਹੈਗੇ ਤੇ ਕਰਦੇ ਹੈਗੇ ਆ।
ਹੂੰ
ਭਗਵੰਤ ਮਾਨ ਸਾਹਿਬ ਅੱਜ ਸਾਰੀਆਂ ਪ੍ਰਾਪਤੀਆਂ ਦੇ ਪਿੱਛੇ ਕੇਜਰੀਵਾਲ ਸਾਹਿਬ ਦੀ ਤਾਕਤ ਦੱਸ ਰਹੇ ਹੈਗੇ ਆ।
ਹੂੰ
ਤੇ ਹੁਣ ਡੇਢ ਸਾਲ ਬਾਕੀ ਰਹਿੰਦਾ ਹੋਵੇ, ਕੇਜਰੀਵਾਲ ਸਾਹਿਬ ਨੂੰ ਬਤੌਰ ਸੁਪਰ ਸੀਐਮ ਪੰਜਾਬ 'ਚ ਕੰਮ ਕਰਨਾ, ਨਾ ਕਿ ਉਹਨਾਂ ਨੇ ਮੈਂਬਰ ਰਾਜ ਸਭਾ ਦੇ।
ਕਿਉਂਕਿ ਉਹਨਾਂ ਨੂੰ ਅੱਜ ਆਪਣੀ ਹੋਂਦ ਬਚਾਉਣੀ ਆ ਜੇ ਦਿੱਲੀ ਚੋਂ ਹਾਰ ਗਿਆ, ਜੇ ਪੰਜਾਬ ਸਤਾਈ ਹਾਰ ਜਾਂਦੇ ਤੇ ਆਮ ਆਦਮੀ ਪਾਰਟੀ ਕਿੱਥੇ ਜਾਂਦੀ ਆ?
ਜੀ।
ਆਮ ਆਦਮੀ ਪਾਰਟੀ ਦੇ ਅਸਤਿਤਵ ਨੂੰ ਬਚਾਉਣ ਲਈ ਇਹ ਜ਼ਰੂਰੀ ਆ ਕਿ ਜੇ ਕੇਜਰੀਵਾਲ ਸਾਹਿਬ ਨੇ ਜਿਹੜੇ ਸਾਡੇ ਪ੍ਰਿੰਸੀਪਲ ਸੈਕਟਰੀ ਉਹਨੂੰ ਪਾਵਰਾਂ ਵੱਧ ਦੇਤੀਆਂ, ਜੇ ਅਧਿਕਾਰੀ ਨੂੰ ਪਾਵਰਾਂ ਜਾਂ ਵੱਧ ਦੇਤੀਆਂ, ਜਿਹਦੇ ਸੁਖਬੀਰ ਸਿੰਘ ਬਾਦਲ ਰੌਲਾ ਪਾਉਂਦੇ ਆ ਕਿ ਹੁਣ ਅਧਿਕਾਰੀ ਮਤਲਬ ਮੀਟਿੰਗਾਂ ਸੱਦਣਗੇ ਸੀਐਮ ਦੀਆਂ, ਜਿਹਦੇ ਨਾਲ ਸੀਐਮ ਮੁੱਖ ਮੰਤਰੀ ਹੰਡਰਡ ਪਰਸੈਂਟ ਸਹਿਮਤ ਹੈਗੇ ਆ।
ਹੂੰ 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 ਹੂੰ
ਜਿਹੜਾ ਕਿ ਵਿਰੋਧੀ ਧਿਰਾਂ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਉਹ ਮੁੱਖ ਮੰਤਰੀ ਨੂੰ ਡਾਊਨ ਕੀਤਾ ਜਾ ਰਿਹਾ, ਮੁੱਖ ਮੰਤਰੀ ਦੇ ਪਰ ਕੱਟੇ ਜਾ ਰਿਹਾ, ਮੁੱਖ ਮੰਤਰੀ ਬਿਲਕੁਲ ਨਹੀਂ ਗੀ। ਜਦੋਂ ਮੁੱਖ ਮੰਤਰੀ ਸਹਿਮਤ ਹੈਗੇ ਆ ਵੀ ਮੇਰੇ ਜੋ ਗੁਰੂ ਕਰ ਰਹੇ ਉਹ ਠੀਕ ਕਰ ਰਹੇ ਹੈਗੇ।
ਹਾਂਜੀ
ਤੇ ਇਹਦੇ ਵਿੱਚ ਜਦੋਂ ਇਹ ਵੀ ਰੌਲਾ ਪੈ ਰਿਹਾ ਕਿ ਜਿਹੜੇ ਇੱਥੇ ਕੁਝ ਅਧਿਕਾਰੀ ਬਾਹਰੋਂ ਲਿਆ ਕੇ ਲਾਏ ਹੈਗੇ ਆ, ਜਿਨ੍ਹਾਂ ਦੇ ਮੂਲ ਪੰਜਾਬੀ ਵੀ ਨਹੀਂਗੀ, ਤੇ ਉਹ ਵੀ ਸ਼ਰਤ ਹਟਾ ਕੇ ਉਹਨਾਂ ਨੂੰ ਮਤਲਬ ਉਹ ਪਾਵਰਾਂ ਦੇਤੀਆਂ ਹੈਗੀਆਂ।
ਹਾਂਜੀ।
ਹੁਣ ਪੰਜਾਬ ਦੀ ਇਹ ਵੀ ਨਹੀਂ ਰਹਿ ਗਈ ਲੋੜ।
ਹੂੰ
ਅੱਜ ਪੰਜਾਬ ਨੇ ਇਸ ਗੱਲ ਨੂੰ ਵੀ ਨਕਾਰਤਾ। ਪੰਜਾਬ ਨੇ ਸੋਚਿਆ ਹੈਗਾ ਇਸ ਇਲੈਕਸ਼ਨ ਤੋਂ ਬਾਅਦ ਵੀ ਕੇਜਰੀਵਾਲ ਸਾਹਿਬ ਜੋ ਵੀ ਕਰਦੇ ਆ ਉਹ ਪੰਜਾਬ ਦੀ ਬਿਹਤਰੀ ਲਈ ਕਰਦੇ ਆ, ਭਾਵੇਂ ਦਿੱਲੀੋਂ ਸਾਰੇ ਲਾ ਦੇਣਾ ਕੇ।
ਹੂੰ ਹੂੰ
ਜੇ ਸਾਡੇ 'ਚ ਕਰਮ ਐਲੀਜੀਬਿਲਟੀ ਹੈ ਨਹੀਂ, ਜੇ ਸਾਡੇ 'ਚ ਯੋਗਤਾ ਹੀ ਹੈ ਨਹੀਂ ਉਸ ਲੈਵਲ ਦੀ, ਤੇ ਫਿਰ ਰੌਲੀ ਵੀ ਕਦੋਂ ਪਾਉਂਦੇ ਆ?
ਹਾਂਜੀ ਹੂੰ ਹੂੰ
ਜੇ ਸਾਡੇ ਯੋਗਤਾ ਹੁੰਦੀ, ਜੇ ਯੋਗਤਾ ਹੁੰਦੀ ਤੇ ਸਾਡੀਆਂ ਸਰਕਾਰਾਂ ਕਿਉਂ ਬਦਲਦੀਆਂ ਰਵਾਇਤੀ ਪਾਰਟੀਆਂ ਦੀਆਂ?
ਹੂੰ ਬਿਲਕੁਲ ਜੀ।
ਜੇ ਰਵਾਇਤੀ ਪਾਰਟੀਆਂ ਦਾ ਉਹ ਕਰੂਪ ਚਿਹਰਾ ਨਾ ਹੁੰਦਾ ਤੇ ਇਹ ਸਰੂਪ ਚਿਹਰਾ ਕਿਵੇਂ ਮੂਹਰੇ ਆ ਜਾਂਦਾ?
ਹੂੰ
ਅੱਜ ਨਿਰਸੰਦੇਹ ਕਹਿੰਦੇ ਜੋ ਜਿੱਤਿਆ ਉਹੀ ਸਿਕੰਦਰ, ਹਨਾ?
ਹੂੰ ਬਿਲਕੁਲ ਸਹੀ ਜੀ। ਜੀ।
ਅੱਜ ਉਹ ਸਿਕੰਦਰ ਨੇ, ਔਰ ਸਿਕੰਦਰ ਨੇ ਜਿਹੜੀ ਵੀ ਪੋਜ਼ਿਟਿਵ ਗੱਲ ਕਰਨੀ ਹੈਗੀ ਆ, ਜਿਹੜੀ ਵੀ ਗੱਲ ਕਰਨੀ ਆ, ਲੋਕਾਂ ਨੇ ਸਿਰ ਮੱਥੇ ਰੱਖਣੀ ਹੈਗੀ ਆ। ਔਰ ਭਗਵੰਤ ਮਾਨ ਸਾਹਿਬ ਤੇ ਮਤਲਬ ਭਾਵੇਂ ਚੁਟਕਲੇ ਰਹੀ, ਭਾਵੇਂ ਵਿਅੰਗ ਰਹੀ, ਭਾਵੇਂ ਕਿਸੇ ਢੰਗ ਦੇ ਨਾਲ ਵੀ ਆਪਣੇ ਵਿਰੋਧੀਆਂ ਨੂੰ ਮਤਲਬ ਉਹਨਾਂ ਨੂੰ ਚਿੱਤ ਕਰਨਾ ਜਾਣਦੇ ਆ।
ਹੂੰ
ਉਹ ਜਿਹੜਾ ਆਵਾਮ ਸਾਹਮਣੇ ਭੀੜ ਆ, ਉਹ ਭੀੜ ਨੂੰ ਨਾ, ਉਹ ਭੀੜ ਦਾ ਜਿਹੜਾ ਨਾ ਮੌਬ ਦਾ ਜਿਹੜਾ ਸਾਈਕੀ ਆ, ਉਹ ਪੜ੍ਹ ਲੈਂਦੇ ਆ।
ਹਾਂਜੀ ਹੂੰ ਹੂੰ ਪਛਾਣ ਲੈਂਦੇ ਆ।
ਹਾਂ, ਮੌਬ ਦੀ ਸਾਈਕੀ ਕੀ ਹੈਗੀ ਆ, ਕਿਹੜਾ ਮੌਬ ਸਾਹਮਣੇ ਖੜਾ, ਉਹਨਾਂ ਨੇ ਕਿਸੇ ਚਿੰਤਨਸ਼ੀਲ ਨਹੀਂ ਹੁੰਦੇ, ਉਹਨਾਂ ਨੇ ਕੋਈ ਅਖਬਾਰਾਂ ਨਹੀਂ ਪੜ੍ਹੀਆਂ ਹੁੰਦੀਆਂ, ਉਹਨਾਂ ਨੇ ਕਿਸੇ ਲੋਕਾਂ ਨੂੰ ਚਿੰਤਕ ਲੋਕਾਂ ਦੇ ਨਾਲ ਚਿੰਤਨ ਨਹੀਂ ਕੀਤਾ ਹੁੰਦਾ, ਉਹ ਹੁੰਦੇ ਭੀੜ ਹੁੰਦੀ ਹੈ।
ਹੂੰ ਜੀ ਜੀ ਹੂੰ ਜੀ
ਤੇ ਭੀੜ ਹਮੇਸ਼ਾ ਹੀ ਕੋਈ ਭੀੜਾ ਦਿਮਾਗ ਨਹੀਂ ਹੁੰਦਾ। ਤੇ ਭਗਵੰਤ ਮਾਨ ਸਾਹਿਬ ਜਾਣਦੇ ਆ, ਉਹ ਜਾਣਦੇ ਕਿ ਇਹਨੂੰ ਮੈਂ ਤਾੜੀ ਜਦੋਂ ਮਰਵਾਤੀ ਨਾ, ਤੇ ਜਦੋਂ ਇਨਕਲਾਬ ਜਿੰਦਾਬਾਦ ਪੰਜ ਵਾਰੀ ਕਹਿਤਾ, ਤੇ ਜਦੋਂ ਲੋਕਾਂ ਨੇ ਜ਼ੋਰ ਨਾਲ ਕਹਿਤਾ, ਤੇ ਗੱਲ ਪਲਟ ਗਈ।
ਹੂੰ ਬਿਲਕੁਲ, ਉਹ ਹੱਕ ਚ ਆ ਗਏ,
ਹਨਾ ਜੀ। ਮਤਲਬ ਭਗਵੰਤ ਮਾਨ ਸਾਹਿਬ ਦਾ ਅੱਜ ਪੰਜਾਬ ਦੇ ਵਿੱਚ ਬਦਲ ਨਹੀਂਗਾ, ਆਮ ਆਦਮੀ ਪਾਰਟੀ ਕੋਲ ਵੀ ਹੈ ਨਹੀਂਗਾ।
ਹੂੰ ਹੂੰ
ਜੇ ਕੀ ਨਾ ਕੇਜਰੀਵਾਲ ਦੀ ਜਗ੍ਹਾ ਤੇ ਕਿਸੇ ਨੂੰ ਹੋਰ ਬਦਲਣਗੇ, ਇਹ ਤਾਂ ਹੋ ਸਕਦਾ ਕਿ ਨਿੱਜਰ ਸਾਹਿਬ ਨੂੰ ਸਪੀਕਰ ਨਾ ਦੇਣ ਤੇ ਸਪੀਕਰ ਸਾਹਿਬ ਨੂੰ ਕੋਈ ਹੋਰ ਅਹੁਦਾ ਮੰਤਰੀ ਕੈਬਨਿਟ ਦੇ ਦੇਣ, ਪਰ ਮੁੱਖ ਮੰਤਰੀ ਦੀ ਕੋਈ ਤਬਦੀਲੀ ਨਹੀਂ ਗੀ।
ਹਾਂਜੀ, ਹੂੰ
ਮੁੱਖ ਮੰਤਰੀ ਇੰਨਾ ਵਧੀਆ ਜਿਹੜਾ ਉਹਨਾਂ ਨੂੰ ਇੱਕ ਕੇਜਰੀਵਾਲ ਸਾਹਿਬ ਨੂੰ ਇੱਕ ਰਬੜ ਸਟੈਂਪ ਵਰਗਾ ਮਿਲਿਆ ਹੋਵੇ, ਤੇ ਜਿਹੜਾ ਕਹਿੰਦਾ ਹਾਂਜੀ ਜੋ ਕਰਨਾ ਠੀਕ ਕਰਨਾ, ਤੇ ਮੇਰਾ ਖਿਆਲ ਹੈ ਬਹੁਤ ਵਧੀਆ। ਆਮ ਆਦਮੀ ਪਾਰਟੀ ਦੇ ਜਿਹੜੇ ਆਉਣ ਵਾਲਾ ਭਵਿੱਖ ਆ, ਉਹ ਮੈਨੂੰ ਲੱਗਦਾ ਕਿ ਸਤਾਈ ਦੇ ਵਿੱਚ ਇੰਨਾ ਬੁਰਾ ਨਹੀਂ ਹੋਣ ਜਾ ਰਿਹਾ।
ਹੂੰ ਜੀ।
ਠੀਕ ਹੈ ਨਾ ਜੀ? ਤੇ ਕੇਜਰੀਵਾਲ ਸਾਹਿਬ ਇਸ ਕਰਕੇ ਪਿਛਾਂਹ ਹਟ ਗਏ ਆ, ਜਿਹੜੀ ਲੋਕਾਂ ਨੇ ਸਿਆਸੀ ਨੇ ਇੱਕ ਤੇ ਸਿਆਸੀ ਚੁੱਪ ਕਰਾਤੇ ਵੀ ਮੇਰੀ ਤੇ ਲੋੜ ਹੀ ਨਹੀਂ, ਮੇਰੇ ਕੋਲ ਰਾਜ ਸਭਾ ਭੇਜਣਾ ਜਿਹਨੂੰ ਮਰਜ਼ੀ ਭੇਜ ਦੋ, ਭਾਵੇਂ ਸਿਸੋਦੀਆ ਨੂੰ ਭੇਜਾਂ, ਜਾਂ ਮੈਂ ਕਿਸੇ ਹੋਰ ਵੀ ਕਹਿੰਦੇ ਉੱਦਾਂ ਲੱਭ ਲਿਆ ਕੋਈ ਨਾ ਕੋਈ ਉਹਨਾਂ ਨੇ ਤੋਂ ਕੋਈ ਚੰਗਾ ਅਮੀਰ ਆਦਮੀ, ਜਿਹੜਾ ਕਿ ਹੁਣ ਹੁਣ ਆਮ ਬੰਦਾ ਨਹੀਂ ਲੱਭਣਾ ਇਹਨਾਂ ਨੇ, ਹੁਣ ਚਾਹੀਦੇ ਅਮੀਰ ਬੰਦੇ।
ਜੀ ਜੀ। ਹੂੰ ਹੂੰ
ਉਹਨਾਂ ਨੂੰ ਪਤਾ ਕਿ ਜਿਹੜੀ ਸਤਾਈ ਦੀ ਇਲੈਕਸ਼ਨ ਹੈਗੀ ਆ, ਉਹ ਪਹਿਲੇ ਵਾਂਗ ਨਹੀਂ ਲੜ ਹੋਣੀ ਵੀ ਹਨੇਰੀ ਆਈ ਸੀ, ਹੁਣ ਤੂਫਾਨ ਲਿਆਉਣਾ ਤੇ ਅਮੀਰਾਂ ਨਹੀਂ ਆਉਣਾ ਹੈਗਾ।
ਜੀ,
ਤੇ ਜਿਹੜੀ ਉਹ ਕਹਿੰਦੇ ਸੀ ਨਾ ਵੀ ਇੰਨਾ ਪੈਸਾ, ਇੰਨੀ ਸ਼ਰਾਬ, ਇੰਨਾ ਆਹ ਕੰਮ ਕੀਤਾ, ਵਿਰੋਧੀ ਕਹਿ ਰਹੇ ਆ, ਤੇ ਹੁਣ ਉਹ ਕੋਈ ਮਤਲਬ ਸਧਾਰਨ ਬੰਦਾ ਤੇ ਕਰ ਨਹੀਂ ਸਕਦਾ।
ਜੀ, ਹੂੰ ਬਿਲਕੁਲ।
ਹੁਣ ਲੜਾਈ ਉਹਨਾਂ ਨਾਲ ਲੜਨੀ ਜਗੀਰਦਾਰਾਂ ਨਾਲ, ਰਾਜਾ ਮਹਾਰਾਜਾ ਨਾਲ, ਉਹਨਾਂ ਦੇ ਬਰਾਬਰ ਖੜਨਾ, ਤੇ ਅੱਜ ਉਹਨਾਂ ਨੂੰ ਬਰਾਬਰ ਖੜੇ ਕਰਨੇ ਪੈਣੇ ਆ। ਕੇਜਰੀਵਾਲ ਸਾਹਿਬ ਹੁਣ ਪੰਜਾਬ ਸਰਕਾਰ ਦੇ ਕੰਟਰੋਲਰ ਬਣ ਕੇ ਰਹਿਣਗੇ, ਠੀਕ ਆ, ਰਿਮੋਟ ਬਣ ਕੇ ਰਹਿਣਗੇ। ਉਹ ਰਿਮੋਟ ਬਣ ਕੇ ਉਹ ਚਾਹੁੰਦੇ ਆ ਕਿ ਜਿਹੜੀ ਪੰਜਾਬ ਸਰਕਾਰ ਮੈਂ ਦੁਬਾਰਾ ਬਚਾ ਦਿੰਦਾ ਤੇ ਫਿਰ ਮੇਰੇ ਕੋਲ ਇੱਕ ਪਾਇਲਟ ਸਰਕਾਰ ਹੋਗੀ ਮੈਨੂੰ ਨੈਸ਼ਨਲ ਲੈਵਲ ਤੇ ਵਧਣ ਲਈ। ਹੁਣ ਗੁਜਰਾਤ 'ਚ ਵੀ ਸੀਟ ਦਿੱਤੀ ਉਹਨਾਂ ਨੇ ਇੱਕ।
ਜੀ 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 ਹਾਂਜੀ।
ਠੀਕ ਹੈ ਨਾ ਔਰ ਗੁਜਰਾਤ ਦੇ ਵਿੱਚ ਜਿੱਥੇ ਮਤਲਬ ਡਬਲ ਇੰਜਨ ਚੱਲਦਾ ਸੀ, ਗੁਜਰਾਤ ਦੀ ਵੀ ਸਰਕਾਰ ਤੇ ਮੋਦੀ ਸਾਹਿਬ ਵੀ ਉੱਥੇ, ਤੇ ਜਦੋਂ ਦੋਵਾਂ ਦੀ ਸਰਕਾਰ ਹੋਵੇ ਜਿਹੜਾ ਗੁਜਰਾਤ ਮਾਡਲ ਚੱਲਦਾ ਸੀਗਾ, ਅੱਜ ਉਸ ਮਾਡਲ ਦੇ ਵਿੱਚ ਇੱਕ ਇਹਨਾਂ ਨੇ ਕੈਮਲ ਜਿੱਤ ਕੇ ਉਹ ਮਾਡਲ ਦੇ ਵਿੱਚ ਕਿੱਲ ਖੋਭਿਆ ਆਮ ਆਦਮੀ ਪਾਰਟੀ ਨੇ।
ਜੀ। ਹੂੰ ਜੀ, ਹੂੰ ਜੀ ਜੀ।
ਠੀਕ ਹੈ ਨਾ ਜੀ? ਤੇ ਮੈਨੂੰ ਲੱਗਦਾ ਕਿ ਆਉਣ ਸਮੇਂ ਦੇ ਵਿੱਚ ਨਾ ਜਿਹੜੀ ਚੇਂਜ ਆ ਰਹੀ ਆ, ਉਹ ਬੜੀ ਖੂਬਸੂਰਤ ਆ ਰਹੀ ਹੈਗੀ ਆ। ਤੇ ਇਹ ਜਿਹੜਾ ਬਦਲਾਅ ਆਇਆ ਜਾਂ ਨਹੀਂ ਆਇਆ, ਜਾਂ ਲੋਕਾਂ ਦੇ ਵਿੱਚ ਮਨੋਕਾਮਨਾਵਾਂ ਪੂਰੀਆਂ ਹੋਈਆਂ ਜਾਂ ਨਹੀਂ ਹੋਈਆਂ, ਜਾਂ ਲੋਕ ਇੱਛਾਵਾਂ ਜਿਹੜੀਆਂ ਮਤਲਬ ਵਿਰੋਧੀ ਤਰ੍ਹਾਂ ਕਰਦੇ ਆ ਉਹ ਹੋਈਆਂ ਨਹੀਂ ਹੋਈਆਂ, ਪਰ ਵਿਰੋਧੀ ਤਰ੍ਹਾਂ ਦੇ ਵਿੱਚ ਪੱਲੇ ਨਹੀਂ ਰਹਿ ਗਿਆ ਕੁਝ ਵੀ।
ਜੀ,
ਉਹਨਾਂ ਦੀ ਆਪਸੀ ਫੁੱਟ ਤੇ ਜਾਂ ਉਹਨਾਂ ਦੇ ਆਪਸੀ ਨੀਵਾਂ ਦਿਖਾਉਣ ਦੀ ਇੱਕ ਦੂਜੇ ਨੂੰ ਜਿਹੜੀ ਚੱਲ ਰਹੀ ਹੈਗੀ ਆ, ਉਹ ਜ਼ਰੂਰ ਕੇਜਰੀਵਾਲ ਸਾਹਿਬ ਦਾ ਝੰਡਾ ਬੁਲੰਦ ਕਰਨਗੇ ਸਤਾਈ ਦੇ ਵਿੱਚ। ਕੇਜਰੀਵਾਲ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਲੁਧਿਆਣੇ ਵਿੱਚ ਆ ਕੇ ਇਹ ਇਲੈਕਸ਼ਨ ਲੜਨ ਤੋਂ ਬਾਅਦ ਕਿ ਫਿਊਚਰ ਸਭ ਅੱਛਾ ਹੈਗਾ, ਤੇ ਇਸ ਕਰਕੇ ਮੈਨੂੰ ਲੱਗਦਾ ਕਿ ਉਹ ਡੇਰੇ ਪੱਕੇ ਲਾਉਣਗੇ ਪੰਜਾਬ ਦੇ ਵਿੱਚ।
ਜੀ
ਹੁਣ ਜਿਵੇਂ ਨਾ ਉਹ ਜਿੱਦਾਂ ਨਾ ਭਗਵੰਤ ਮਾਨ ਨਾਲ ਸੱਗੀ ਫੁੱਲ ਜਿੱਦਾਂ ਨਾਲ ਹੀ ਹੁੰਦਾ, ਤੇ ਉਹ ਸੱਗੀ ਫੁੱਲ ਬਣ ਕੇ ਰਹਿਣਗੇ ਉਹਨਾਂ ਦਾ, ਤੇ ਉਹ ਸੱਗੀ ਫੁੱਲ ਜਿਹੜਾ ਹੈਗਾ ਉਹ ਮਹਿਕਾਂ ਵੰਡੇਗਾ। ਮੈਨੂੰ ਲੱਗਦਾ ਕਿ ਅੱਜ ਮੈਨੂੰ ਲੱਗਦਾ ਕਿ ਉਸ ਇਲੈਕਸ਼ਨ ਤੋਂ ਬਾਅਦ ਜਿਹੜੀ ਲੋਕਾਂ ਨੂੰ ਸੀਗੀਆਂ ਬੜੀਆਂ ਵੀ ਪੰਜਾਬ ਨੇ ਇਹ ਗੱਲ ਮੰਨ ਲਈ ਆ ਵੀ ਜੋ ਕੇਜਰੀਵਾਲ ਸਾਹਿਬ ਕਰਦੇ ਹੈਗੇ ਆ, ਜਾਂ ਜੋ ਭਗਵੰਤ ਮਾਨ ਸਾਹਿਬ ਕਰਦੇ ਹੈਗੇ ਆ, ਜਾਂ ਜੋ ਆਮ ਆਦਮੀ ਪਾਰਟੀ ਦਾ ਕਰਮ ਹੈਗਾ। ਤੇ ਕਿਉਂਕਿ ਇੱਥੇ ਨਾ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਮਤਲਬ ਇੱਕ ਉਹ ਸਿੱਖ ਹੋਮਲੈਂਡ ਸੀਗੀ ਜਿਹਦੀ ਤਰਜਮਾਨੀ ਕਰਦੀ ਸੀਗੀ, ਜਿਨ੍ਹਾਂ ਨੇ ਕਾਂਗਰਸ ਨੂੰ ਇਸ ਕਰਕੇ ਪਿੱਟਿਆ ਕਿ ਉਹਨਾਂ ਚੁਰਾਸੀ ਦੇ ਵਿੱਚ ਅਟੈਕ ਹੋਇਆ ਸੀਗਾ, ਉਹ ਇਸ ਕਰਕੇ ਲੜਦੇ ਰਹੇ ਹੈਗੇ ਆ।
ਜੀ ਜੀ।
ਅੱਜ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਵਿਕਾਸ ਦੀ ਗੱਲ ਕੀਤੀ ਆ, ਉਹਨਾਂ ਨੇ ਉਹ ਧਰਮ ਦੀਆਂ ਗੱਲਾਂ ਵੀ ਤਿਆਗਤੀਆਂ, ਉਹਨਾਂ ਨੇ ਅਟੈਕ ਦੀ ਗੱਲਾਂ ਵੀ ਤਿਆਗਤੀਆਂ, ਉਹਨਾਂ ਨੇ ਜਿਹੜੀ ਪੰਜਾਬ ਦੀਆਂ ਜਿਹੜੀਆਂ ਜ਼ਮੀਨੀ ਹਕੀਕਤਾਂ ਵੀ ਤਿਆਗਤੀਆਂ। ਹੁਣ ਜੋ ਵੀ ਉਹ ਪਾਠ ਪੜ੍ਹਾਉਣਗੇ ਕੇਜਰੀਵਾਲ ਸਾਹਿਬ ਜਾਂ ਭਗਵੰਤ ਮਾਨ ਸਾਹਿਬ, ਲੋਕ ਹੀ ਉਹ ਪੜ੍ਹਨਗੇ
ਹੂੰ ਤੇ ਇਨਕਲਾਬ ਲਿਆਉਣਗੇ।
ਇਨਕਲਾਬ ਜਿਹੜਾ ਇਹ ਆਵੇਗਾ ਕਿ ਜ਼ਿੰਦਾਬਾਦ ਹੀ ਰਹਿਣਗੇ ਮੈਨੂੰ ਲੱਗਦਾ, ਕਿਉਂਕਿ ਵਿਰੋਧੀਆਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਡੇ ਵਿਰੋਧੀ ਨਹੀਂ ਆ, ਅਸੀਂ ਆਪਸ ਵਿੱਚ ਹੀ ਵਿਰੋਧ ਕਰਕੇ ਮਰ ਜਾਣਾ।
ਬਿਲਕੁਲ ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਬਾਕੀ ਦੇ ਵਿਸ਼ੇ ਤੇ ਆਪਾਂ ਬਾਅਦ ਦੇ ਵਿੱਚ ਗੱਲਬਾਤ ਕਰਦੇ ਹਾਂ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।